ਸੰਗਤ ਜੀ, ਅੱਜ ਦਾ ਜਿਹੜਾ ਦਿਨ ਚੜ੍ਹਿਆ ਨਾ 9 ਪੋਹ ਦਾ, 9 ਪੋਹ ਦਾ ਦਿਹਾੜਾ, ਕਲਗੀਧਰ ਪਾਤਸ਼ਾਹ ਮਹਾਰਾਜ ਜਿਹੜੀ ਰਾਤ ਆਪਾਂ ਬਤੀਤ ਕੀਤੀ ਹੈ, ਸਤਿਗੁਰਾਂ ਨੇ ਉਹ ਰਾਤ ਮਾਛੀਵਾੜੇ ਦੇ ਜੰਗਲ 'ਚ ਗੁਜ਼ਾਰੀ ਆ। ਕੱਲ੍ਹ ਆਪਾਂ ਇਤਿਹਾਸ ਸਰਵਣ ਕੀਤਾ ਕਿ ਮਹਾਰਾਜ ਜੀ ਜਾਣਾ ਚਾਹੁੰਦੇ ਨੇ ਸਿੰਘਾਂ ਦੀ ਬੇਨਤੀ ਦੇ ਉੱਤੇ। ਹਾਲਾਂਕਿ ਸਤਿਗੁਰਾਂ ਨੇ ਮਨ ਦੇ ਵਿੱਚ ਇਹ ਧਾਰ ਲਿਆ ਕਿ ਅਸੀਂ ਕੱਲ੍ਹ ਜੰਗ ਲੜਾਂਗੇ ਤੇ ਸ਼ਹੀਦੀ ਪ੍ਰਾਪਤ ਕਰਾਂਗੇ। ਸਿੰਘਾਂ ਨੇ ਵੇਖਿਆ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਹੀਦ ਹੋ ਗਏ ਤੇ ਸਿੱਖੀ ਦੀ ਵਾਗਡੋਰ ਕੌਣ ਸੰਭਾਲੇਗਾ? ਸਿੰਘਾਂ ਨੇ ਮਹਾਰਾਜ ਨੂੰ ਹੁਕਮ ਲਾਇਆ, ਮਹਾਰਾਜ ਗੜ੍ਹੀ ਛੱਡ ਕੇ ਚਲੇ ਜਾਓ, ਇਹ ਹੁਕਮ ਕਰਦੇ ਹਾਂ ਅਸੀਂ। ਕਈਆਂ ਦੇ ਮਨਾਂ 'ਚ ਸਵਾਲ ਵੀ ਹੈ ਕਿ ਗੁਰੂ ਮਹਾਰਾਜ ਜੀ ਰਾਤ ਦੇ ਹਨੇਰੇ 'ਚ ਕਿਉਂ ਨਿਕਲੇ, ਮਰਦਾਂ ਵਾਂਗੂ ਕਿਉਂ ਨਹੀਂ ਗਏ ਗੁਰੂ ਪਾਤਸ਼ਾਹ ਮਹਾਰਾਜ, ਦਿਨ ਦੇ ਵੇਲੇ ਜਾਂਦੇ। ਸੰਗਤ ਜੀ, ਇਹ ਰਣਨੀਤੀਆਂ ਹੁੰਦੀਆਂ, ਜਦੋਂ ਜੰਗ ਕਰਦੇ ਆ ਨਾ ਤੇ ਬੜਾ ਕੁਛ ਜੰਗ ਦੇ ਮੈਦਾਨ ਦੇ ਵਿੱਚ ਦਾਅ ਪੇਚ ਪੈਂਤੜੇ ਉਹ ਬਦਲਨੇ ਪੈਂਦੇ ਨੇ। 2.5 ਫੁੱਟ ਦਾ ਵਾਰ, ਗੁਰਿੱਲਾ ਯੁੱਧ ਨੀਤੀ, ਉਹ ਬੜਾ ਕੁਛ ਕਰਨਾ ਪੈਂਦਾ। ਮਹਾਰਾਜ ਜੀ ਨੇ ਸਿਖਾਇਆ, ਸਤਿਗੁਰਾਂ ਨੇ ਮਨ ਦੇ ਵਿੱਚ ਧਾਰ ਲਿਆ ਸੀ ਕਿ ਅਸੀਂ ਕੱਲ੍ਹ ਜੰਗ ਲੜਾਂਗੇ, ਪਰ ਸਿੰਘਾਂ ਨੇ ਹੁਕਮ ਕਰ ਦਿੱਤਾ, ਮਹਾਰਾਜ ਜਾਣਾ ਪੈਣਾ ਤੁਹਾਨੂੰ, ਇਹ ਖਾਲਸੇ ਦਾ ਹੁਕਮ ਹੈ। ਮਹਾਰਾਜ ਨੇ ਹੁਕਮ ਮੰਨਿਆ ਤੇ ਕਹਿੰਦੇ ਮੈਂ ਤਾੜੀ ਮਾਰ ਕੇ ਜਾਵਾਂਗਾ, ਇੱਦਾਂ ਨਹੀਂ ਜਾਣਾ, ਲਲਕਾਰ ਕੇ ਜਾਣਾ, ਕਿਉਂਕਿ ਬਚਨ ਹੀ ਸਿੰਘਾਂ ਨੇ ਰਾਤ ਨੂੰ ਕੀਤਾ ਸੀ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਰਾਤੋਂ ਰਾਤ ਤਿਆਰ ਹੋਏ। ਤਿੰਨ ਸਿੰਘ ਨਾਲ ਨੇ, ਭਾਈ ਦਇਆ ਸਿੰਘ, ਧਰਮ ਸਿੰਘ ਤੇ ਬਾਬਾ ਮਾਨ ਸਿੰਘ। ਤਿੰਨਾਂ ਸਿੰਘਾਂ ਨੇ ਸਤਿਗੁਰਾਂ ਦੇ ਨਾਲ ਗੜ੍ਹੀ ਨੂੰ ਛੱਡਿਆ। ਸੰਗਤ ਜੀ, ਜਿਹੜਾ ਚਮਕੌਰ ਸਾਹਿਬ ਦਾ ਪਹਿਲਾ ਦਿਨ ਹੈ, ਜਿਹੜਾ ਦਿਨ ਕੱਲ੍ਹ ਆਪਾਂ ਬਤੀਤ ਕੀਤਾ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਦਿਨ ਤੱਕ 32 ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਚੁੱਕੇ ਸੀ। ਅੰਦਰ ਸਿਰਫ 8 ਸਿੰਘ ਰਹਿ ਚੁੱਕੇ ਸਨ, ਸਿਰਫ 8 ਸਿੰਘ। 5 ਸਿੰਘ ਉਹ ਜਿਨ੍ਹਾਂ ਨੇ ਬੇਨਤੀ ਕੀਤੀ ਤੇ 3 ਸਿੰਘ ਹੋਰ ਅਲੱਗ। ਸਤਿਗੁਰ ਮਹਾਰਾਜ ਨੇ ਆਪਣੀ ਕਲਗੀ ਸੰਗਤ ਸਿੰਘ ਦੇ ਸਿਰ ਦੇ ਉੱਤੇ ਸਜਾਈ ਹੈ, ਪਰਿਕਰਮਾ ਕੀਤੀ। ਖਾਲਸਾ ਜੀ, ਸਭ ਕੁਝ ਪਹਿਲਾਂ ਹੀ ਆਪਣੇ ਸਿੰਘਾਂ ਨੂੰ ਦੇ ਚੁੱਕੇ ਆ ਤੇ ਆਹ ਕਲਗੀ ਰਹਿ ਗਈ ਸੀ, ਇਹ ਵੀ ਅਸੀਂ ਤੁਹਾਨੂੰ ਦੇਣ ਲੱਗੇ ਆ। ਖਾਲਸੇ ਪੰਥ ਨੂੰ ਗੁਰਤਾ ਗੱਦੀ ਮਹਾਰਾਜ ਨੇ ਦਿੱਤੀ ਇਹਨਾਂ ਦਿਨਾਂ ਦੇ ਵਿੱਚ, ਇਹ ਵੀ ਯਾਦ ਰੱਖਣਾ ਚਾਹੀਦਾ। ਖਾਲਸੇ ਦਾ ਗੁਰਤਾ ਗੱਦੀ ਦਿਵਸ ਵੀ ਹੈ, ਉਹ ਦਿੱਤੀ। ਫਿਰ ਗੁਰੂ ਮਹਾਰਾਜ ਧਰੂ ਤਾਰੇ ਦੀ ਸੇਧ ਦੇ ਵਿੱਚ ਸਿੰਘਾਂ ਨੂੰ ਕਹਿੰਦੇ ਕਿ ਇੱਥੋਂ ਦੀ ਅੱਗੇ ਜਾਵਾਂਗੇ, ਮਾਛੀਵਾੜੇ ਵੱਲ ਨਿਕਲਾਂਗੇ, ਜੇ ਤਾਂ ਰਾਤ ਨੂੰ ਮਿਲ ਗਏ ਆਪਾਂ ਤਾਂ ਠੀਕ ਹੈ, ਨਹੀਂ ਜਦੋਂ ਪ੍ਰਭਾਤ ਵੇਲਾ ਹੋਵੇਗਾ ਸਵੇਰ ਦਾ, ਉਸ ਵੇਲੇ ਜਿੱਥੇ ਹੋਵਾਂਗੇ ਤੇ ਫਿਰ ਇੱਕ ਦੂਜੇ ਨੂੰ ਮਿਲ ਜਾਵਾਂਗੇ।
ਗੜ੍ਹੀ ਦਾ ਦਰਵਾਜ਼ਾ ਹੌਲੀ ਜਿਹੀ ਖੁੱਲ੍ਹਦਾ, ਮਹਾਰਾਜ ਬਾਹਰ ਨਿਕਲਦੇ ਨੇ। ਰਾਤ ਦਾ ਹਨੇਰਾ, ਧੁੰਦ ਪੈ ਰਹੀ ਹੈ, ਕੁਝ ਦਿਖਾਈ ਨਹੀਂ ਦਿੰਦਾ, ਟਾਵਾਂ ਟਾਵਾਂ ਮਸ਼ਾਲ ਬਲਦੀ ਹੈ। ਗੁਰੂ ਮਹਾਰਾਜ ਹੁਣ ਜਦੋਂ ਗੜ੍ਹੀ ਚੋਂ ਨਿਕਲਦੇ ਨੇ ਨਾ, ਤੇ ਆਪਣੇ ਚਰਨਾਂ ਦਾ ਜੋੜਾ ਲਾਹ ਦਿੰਦੇ ਨੇ। ਚਰਨਾਂ ਦਾ ਜੋੜਾ ਸਤਿਗੁਰਾਂ ਨੇ ਲਾਹਿਆ ਕਿ ਕਿਤੇ ਸਿੰਘ ਡਿੱਗੇ ਹੋਣ, ਸ਼ਹੀਦ ਹੋਣ ਤੇ ਉਹਨਾਂ ਦੇ ਦਮਾਲੇ ਖੁੱਲ੍ਹੇ ਹੋਣ, ਖੁੱਲ੍ਹੇ ਕੇਸਾਂ ਦੇ ਉੱਤੇ ਸਾਡਾ ਕਿਤੇ ਪੈਰ ਨਾ ਆ ਜਾਵੇ। ਜੋੜਾ ਲਾਹ ਦਿੱਤਾ ਪਾਤਸ਼ਾਹ ਮਹਾਰਾਜ ਜੀ ਨੇ। ਮੈਂ ਕੱਲ੍ਹ ਵੀ ਇਹ ਬੇਨਤੀ ਕੀਤੀ ਕਿ ਇੱਕ ਸ਼ਾਇਰ ਇੱਥੇ ਬੜਾ ਸੋਹਣਾ ਲਿਖਦਾ, ਭਾਈ ਦਇਆ ਸਿੰਘ ਜਦੋਂ ਨਾਲ ਗਏ ਨਾ, ਉਹਨਾਂ ਨੂੰ ਬਾਬਾ ਜੁਝਾਰ ਸਿੰਘ ਜੀ ਦਾ ਸਰੀਰ ਪਿਆ ਦਿਖਿਆ, ਉਹ ਸਰੀਰ ਪਿਆ ਦਿਖਿਆ ਤੇ ਕਲਗੀਧਰ ਮਹਾਰਾਜ ਜੀ ਨੇ ਦੇਖ ਕੇ ਅਣਡਿੱਠਾ ਕਰ ਦਿੱਤਾ। ਜਿਹੜੇ ਅਰਦਾਸ 'ਚ ਬੋਲ ਪੜ੍ਹਦੇ ਆ ਨਾ, ਦੇਖ ਕੇ ਅਣਡਿੱਠ ਕੀਤਾ, ਨਜ਼ਰਅੰਦਾਜ਼ ਕਰ ਦਿੱਤਾ ਮਹਾਰਾਜ ਨੇ। ਅੱਗੇ ਜਾਣ ਲੱਗੇ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਕਹਿੰਦੇ ਬੱਦਲਾਂ 'ਚ ਬਿਜਲੀ ਚਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲੇ ਨਿਗਾਹ ਪਈ ਜਦ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਕਲਗੀਆਂ ਵਾਲਿਆ, ਸੁਨਹਿਰੀ ਤਾਜਾਂ ਵਾਲਿਆ, ਕਿੰਨੇ ਹੀ ਪਿਆਰ ਨਾਲ ਤੂੰ ਪੁੱਤਾਂ ਨੂੰ ਸੀ ਪਾਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਬੱਚਿਆਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਜੀ ਕਰੇ ਇੱਥੇ ਕੁਝ ਪਿਆਰ ਦਿਖਲਾ ਦਿਆਂ, ਪੱਗ ਫਾੜ ਆਪਣੀ ਦੋ ਟੋਟਕੇ ਬਣਾ ਦਿਆਂ। ਮਹਾਰਾਜ ਮੇਰੇ ਕੋਲ ਕੱਪੜਾ ਹੈ, ਮੈਂ ਫਾੜ ਕੇ ਦੋ ਟੋਟੇ ਬਣਾ ਕੇ ਮਹਾਰਾਜ ਦੋਵਾਂ ਦੇ ਸਰੀਰਾਂ ਤੇ ਪਾ ਦੇਵਾਂ, ਬਾਬਾ ਅਜੀਤ ਸਿੰਘ ਜੀ ਦੇ ਤੇ ਬਾਬਾ ਜੁਝਾਰ ਸਿੰਘ ਜੀ ਦੇ। ਨਿਭਾਈ ਦੀ ਅਖੀਰੀ ਉਹ ਰਸਮ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਤੇ ਭਾਈ ਦਇਆ ਸਿੰਘ ਦੇ ਬੋਲ ਸੁਣ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬੋਲੇ, ਕਹਿਣ ਲੱਗੇ ਕਿ ਦਇਆ ਸਿੰਘ ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਮੇਰੇ ਨਾਲ ਰਹੇ ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹਾਂ ਤੋਂ ਜੋ ਰਹੇ ਸਾਡੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਜੇ ਕੱਪੜਾ ਪਾਣਾ ਹੈ ਤਾਂ ਇਹਨਾਂ ਸਾਰਿਆਂ ਦੇ ਉੱਤੇ ਪਾ, ਆ ਜਿੰਨੇ ਮੇਰੇ ਸਿੰਘ ਪਏ ਨੇ 40 ਸਿੰਘ, ਇਹਨਾਂ ਦੇ ਉੱਤੇ ਪਾ, ਜੇ ਨਹੀਂ ਤਾਂ ਮੇਰੇ ਆ ਦੋ ਬੱਚਿਆਂ ਨੂੰ ਵੀ ਰਹਿਣ ਦੇ।
ਦਇਆ ਸਿੰਘ ਮੋਹ ਦੀਆਂ ਕਿਉਂ ਦਈ ਜਾਨਾ ਥੰਮੀਆਂ, ਸਿੱਖੀ ਦੀਆਂ ਵਾਟਾਂ ਹਲੇ ਹੋਰ ਵੀ ਨੇ ਲੰਮੀਆਂ। ਰਹਿਣ ਦੇ ਦਇਆ ਸਿੰਘ ਮੋਹ ਵਾਲੇ ਤਿਨਕੇ ਤਰੋੜ ਦੇ, ਤੂੰ ਇਹਨਾਂ ਦਾ ਦਮਾਲਾ ਇਹਦੇ ਮੁਖ ਉੱਤੇ ਮੋੜ ਦੇ। ਇਹਨਾਂ ਦਾ ਹੀ ਦਮਾਲਾ ਪਾ ਦੇ ਇਹਨਾਂ ਦੇ ਮੁਖ ਦੇ ਉੱਤੇ ਤੇ ਚੱਲ ਚਲੀਏ। ਮੈਨੂੰ ਰਤਾ ਪਰਵਾਹ ਨਹੀਂ ਭਾਵੇਂ ਜੱਗ ਸਾਰਾ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ।
ਬੋਲੇ ਸੋ ਨਿਹਾਲ।
ਕਹਿੰਦੇ ਮੈਂ ਆਹ ਨਹੀਂ ਸੁਣ ਸਕਦਾ ਕਿ ਕਲਗੀਧਰ ਮਹਾਰਾਜ ਨੇ ਆਪਣੇ ਪੁੱਤਰਾਂ ਦੇ ਸਰੀਰਾਂ ਤੇ ਕਫਨ ਪਾ ਦਿੱਤਾ ਤੇ ਬਾਕੀ ਏਦਾਂ ਹੀ ਪਏ ਨੇ। ਕਹਿੰਦੇ ਨਾ, ਇਹ ਬਿਨਾਂ ਤਨਖਾਹਾਂ ਤੋਂ ਮੇਰੇ ਨਾਲ ਰਹੇ ਨੇ। ਦਇਆ ਸਿੰਘ, ਜੇ ਕੱਪੜਾ ਪਾਣਾ ਸਾਰਿਆਂ ਦੇ ਉੱਤੇ ਪਾ, ਨਹੀਂ ਚੱਲ ਇਦਾਂ ਹੀ। ਦੇਖ ਕੇ ਅਣਡਿੱਠਾ ਕਰ ਦਿੱਤਾ। ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਕੋਲੋਂ ਨੰਗੇ ਪੈਰਾਂ ਗੁਰੂ ਮਹਾਰਾਜ ਜੀ ਰਾਤ ਦੇ ਹਨੇਰੇ ਦੇ ਵਿੱਚ ਚੱਲੇ ਨੇ। ਗੜ੍ਹੀ ਤੋਂ ਕੁਝ ਕੁ ਮੀਟਰ ਮਹਾਰਾਜ ਜੀ ਅੱਗੇ ਆਏ, ਜਿੱਥੇ ਸਾਰੇ ਤੁਰਕ ਉਹ ਸੁੱਤੇ ਪਏ ਨੇ। ਕਿਤੇ ਕਿਤੇ ਮਸ਼ਾਲਾਂ ਬਲਦੀਆਂ, ਟਾਵੀਆਂ ਟਾਵੀਆਂ, ਪਹਿਰਾ ਵੀ ਦਿੰਦੇ ਨੇ ਕਿਤੇ ਕਿਤੇ। ਰਾਤ ਦੇ ਹਨੇਰੇ 'ਚ ਟਿਕੀ ਰਾਤ ਮਹਾਰਾਜ ਜੀ ਨੇ ਤਾੜੀ ਮਾਰੀ ਆ, ਆਵਾਜ਼ ਦਿੱਤੀ, ਪੀਰ ਹਿੰਦ ਮੇ ਰਵਦ, ਪੀਰ ਹਿੰਦ ਮੇ ਰਵਦ। ਤਿੰਨ ਵਾਰੀ ਆਵਾਜ਼ ਮਾਰੀ ਕਿ ਹਿੰਦ ਦਾ ਪੀਰ ਜਾ ਰਿਹਾ, ਜਿਹਦੇ ਵਿੱਚ ਦਮ ਹੈ ਆ ਕੇ ਰੋਕ ਲਵੇ। ਇੱਕਦਮ ਦੁਸ਼ਮਣ ਹੜਬੜਾਹਟ ਵਿੱਚ ਉੱਠਿਆ ਕਿ ਤਾੜੀ ਦੀ ਆਵਾਜ਼ ਕਿੱਧਰੋਂ ਆਈ ਹੈ? ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਆਈ ਹੈ। ਹਨੇਰੇ ਦੇ ਵਿੱਚ ਪਤਾ ਨਹੀਂ ਲੱਗਿਆ, ਇੱਕ ਦੂਜੇ ਨੂੰ ਕੱਟਣ ਵੱਢਣ ਲੱਗ ਪਏ। ਪਿਓ ਨੇ ਪੁੱਤ ਮਾਰ ਦਿੱਤਾ, ਚਾਚੇ ਨੇ ਭਤੀਜਾ ਮਾਰ ਦਿੱਤਾ, ਮਾਮੇ ਨੇ ਭਾਣਜੇ ਨੂੰ ਮਾਰ ਦਿੱਤਾ। ਵਜੀਦ ਖਾਂ ਉੱਠਿਆ, ਉਹ ਕਹਿੰਦਾ ਆਪਸ ਵਿੱਚ ਕਿਉਂ ਲੜ ਰਹੇ ਹੋ? ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਆ, ਵੇਖੋ ਕਿੱਧਰ ਗਏ ਨੇ। ਹੜਬੜਾਹਟ 'ਚ ਕੁਝ ਨਹੀਂ ਪਤਾ ਲੱਗਿਆ। ਇੰਨੇ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੀ ਤਲਵਾਰ ਦੇ ਨਾਲ ਦੁਸ਼ਮਣ ਦੀਆਂ ਸਫਾਂ ਚੀਰਦੇ ਅੱਗੇ ਲੰਘ ਗਏ ਨੇ, ਅੱਗੇ ਲੰਘੇ ਨੇ। ਤੇ ਸੰਗਤ ਜੀ, ਮਹਾਰਾਜ ਇੱਥੋਂ ਦੀ ਜਾਂਦੇ ਨੇ ਜੰਡ ਸਾਹਿਬ, ਜਿੱਥੇ ਗੁਰਦੁਆਰਾ ਜੰਡ ਸਾਹਿਬ ਹੈ ਨਾ, ਉੱਥੇ ਜੰਡ ਦੇ ਦਰਖਤ ਥੱਲੇ ਕੁਝ ਦੂਰੀ ਦੇ ਉੱਤੇ ਆ, 6-7 ਕਿਲੋਮੀਟਰ ਤੇ ਮਹਾਰਾਜ ਜੀ ਉੱਥੇ ਜਾ ਕੇ ਬਿਰਾਜੇ। ਸਵੇਰ ਦਾ ਵੇਲਾ ਹੋ ਚੁੱਕਾ ਅੰਮ੍ਰਿਤ ਵੇਲੇ ਦਾ, ਤੇ ਗੁਰੂ ਮਹਾਰਾਜ ਉੱਥੇ ਬਿਰਾਜੇ ਨੇ। ਤੇ ਆਰਾਮ ਦੇ ਨਾਲ ਮਹਾਰਾਜ ਜੀ ਜਦੋਂ ਸੌਣ ਲੱਗੇ ਤੇ ਦੋ ਜਿਹੜੇ ਆਜੜੀ ਸਨ ਤੇ ਉਹ ਉੱਥੇ ਘੁੰਮਣ, ਉਹਨਾਂ ਦਾ ਨਾਮ ਆਂਦਾ ਅਲਫੂ ਤੇ ਗਬਦੂ। ਉਹ ਗੁਰਦੁਆਰਾ ਬਣਿਆ ਉੱਥੇ, ਉਹ ਘੁੰਮ ਰਹੇ ਸੀ ਆਪਣੀਆਂ ਮੱਝਾਂ ਜੀਆਂ ਚਾਰਦੇ, ਤੇ ਉਹਨਾਂ ਨੇ ਵੇਖ ਲਿਆ ਕਿ ਸਿਰ ਦੇ ਉੱਤੇ ਦਮਾਲਾ ਬੰਨ੍ਹਿਆ, ਕਮਰ ਕੱਸਾ ਲੱਗਿਆ, ਤੇ ਇਹ ਗੁਰੂ ਗੋਬਿੰਦ ਸਿੰਘ ਨੇ। ਉਹਨਾਂ ਨੇ ਪਛਾਣ ਲਿਆ। ਮਹਾਰਾਜ ਨੇ ਨੇੜੇ ਬੁਲਾਇਆ ਤੇ ਉਹਨਾਂ ਨੂੰ ਕੁਝ ਕੁ ਮੋਹਰਾਂ ਦਿੱਤੀਆਂ, ਮੋਹਰਾਂ ਉਹਨਾਂ ਵੱਲ ਸੁੱਟੀਆਂ ਕਿ ਰੌਲਾ ਨਾ ਪਾਇਓ, ਪਰ ਉਹਨਾਂ ਨੇ ਤਾਂ ਵੀ ਰੌਲਾ ਪਾਇਆ।
ਕਿ ਅਸੀਂ ਫੜਾ ਦੇਵਾਂਗੇ, ਆਹ ਗੁਰੂ ਗੋਬਿੰਦ ਸਿੰਘ ਜੀ ਇੱਥੇ ਘੁੰਮ ਰਹੇ ਨੇ। ਤੇ ਮਹਾਰਾਜ ਨੇ ਉਸੇ ਵੇਲੇ ਫਿਰ ਉਹਨਾਂ ਨੂੰ ਝਟਕਾ ਦਿੱਤਾ। ਉਸੇ ਜੰਡ ਦੇ ਥੱਲੇ ਆਰਾਮ ਕੀਤਾ। ਉੱਥੇ ਗੁਰਦੁਆਰਾ ਬਣਿਆ ਜੰਡਸਰ ਸਾਹਿਬ, ਚਮਕੌਰ ਸਾਹਿਬ ਦੇ ਵਿੱਚ ਹੀ। ਤੇ ਸੰਗਤ ਜੀ, ਇੱਧਰ ਗੜ੍ਹੀ ਦੇ ਵਿੱਚ 8 ਸਿੰਘ ਰਹਿ ਗਏ ਨੇ, ਭਾਈ ਸੰਗਤ ਸਿੰਘ, ਸੰਤ ਸਿੰਘ ਆਦਿਕ। ਤੇ ਇਹਨਾਂ ਸਿੰਘਾਂ ਨੇ ਜਿਹੜਾ ਅੱਜ ਦਾ ਦਿਨ ਹੈ, ਅੱਜ ਦੇ ਦਿਨ ਐਨ ਦੁਸ਼ਮਣ ਦਾ ਮੁਕਾਬਲਾ ਕੀਤਾ। ਪਰ 8 ਸਿੰਘਾਂ ਦੇ ਸਾਹਮਣੇ 10-10 ਲੱਖ ਦੀਆਂ ਫੌਜਾਂ ਨੇ। ਉਹ ਸਿੰਘ ਹੌਲੀ ਹੌਲੀ ਇੱਕ ਇੱਕ ਕਰਕੇ ਸ਼ਹੀਦੀ ਪਾ ਗਏ। ਗੜ੍ਹੀ ਦਾ ਦਰਵਾਜ਼ਾ ਤੋੜਿਆ, ਅੰਦਰ ਦਾਖਲ ਹੋਏ, ਵੇਖਿਆ ਦੇਖੋ ਕਲਗੀ ਕਿਹਦੇ ਲੱਗੀ ਹੈ। ਇੱਕ ਸਰੀਰ ਪਿਆ ਜਿਨ੍ਹਾਂ ਦੇ ਸਿਰ ਤੇ ਕਲਗੀ ਲੱਗੀ। ਕਹਿੰਦੇ ਆਹ ਗੁਰੂ ਗੋਬਿੰਦ ਸਿੰਘ ਹੈ, ਧੌਣ ਵੱਢ ਲਿਓ। ਉਹ ਸਿੰਘ ਕੌਣ ਸੀ? ਭਾਈ ਸੰਗਤ ਸਿੰਘ। ਉਹਦੀ ਗਰਦਨ ਵੱਢ ਕੇ ਸਰਹੰਦ ਭੇਜੀ ਗਈ ਸ਼ਨਾਖਤ ਵਾਸਤੇ। ਸੰਗਤ ਜੀ, ਅੱਜ ਵੀ ਆਪਾਂ ਜਾਂਦੇ ਹਾਂ ਨਾ ਗੁਰਦੁਆਰਾ ਫਤਿਹਗੜ੍ਹ ਸਾਹਿਬ, ਰੇਲਵੇ ਲਾਈਨ ਨੂੰ ਬਿਲਕੁਲ ਟੱਪਦਿਆਂ ਸਾਰ ਖੱਬੇ ਹੱਥ ਇੱਕ ਪੁਰਾਤਨ ਇਮਾਰਤ ਹੈ, ਉਹ ਗੁਰਦੁਆਰਾ ਰੱਥ ਸਾਹਿਬ। ਕਦੇ ਜਾਓ ਤਾਂ ਦਰਸ਼ਨ ਕਰੋ। ਤੇ ਉੱਥੇ ਪੁਰਾਣੀ ਇਮਾਰਤ ਥੜਾ ਬਣਿਆ ਇੱਕ, ਜਿੱਥੇ ਬਾਬਾ ਸੰਗਤ ਸਿੰਘ ਜੀ ਦਾ ਸਿਰ ਰੱਖਿਆ ਸੀ। ਤੇ ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਕਿਲ੍ਹਾ ਹੁੰਦਾ ਸੀ ਸੂਬੇ ਸਰਹੰਦ ਦਾ, ਵਜ਼ੀਰ ਖਾਨ ਦਾ, ਉਹਨੂੰ ਇਤਲਾ ਭੇਜੀ ਕਿ ਸੂਬਾ ਸਰਹੰਦ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਕੱਟ ਕੇ ਲਿਆਏ ਆ, ਆਹ ਤੁਸੀਂ ਵੇਖੋ। ਵਜ਼ੀਰ ਖਾਨ ਜਦੋਂ ਉਹਨੇ ਉਹ ਸੀਸ ਵੇਖਿਆ, ਉਹ ਕਹਿੰਦੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਨਹੀਂ ਨੇ, ਇਹ ਤਾਂ ਕਿਸੇ ਸਿੰਘ ਦਾ ਸਿਰ ਹੈ। ਲੱਗਦਾ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਦੇ ਵਿੱਚੋਂ ਲੰਘ ਗਏ ਨੇ। ਸਾਰੇ ਜਾਣੇ ਪਛਤਾਉਣ ਵੀ 10 ਲੱਖ ਦੀਆਂ ਫੌਜਾਂ ਤੇ ਗੁਰੂ ਗੋਬਿੰਦ ਸਿੰਘ ਜੀ 10 ਲੱਖ ਦੀ ਫੌਜਾਂ ਦੇ ਵਿੱਚੋਂ ਚਲੇ ਗਏ ਨੇ। ਲਾਹਨਤ ਆ ਸਾਡੇ ਉੱਤੇ, ਕਾਹਦੇ ਅਸੀਂ ਜਰਨੈਲ ਆ, ਕਾਹਦੇ ਸੂਰਮੇ ਆ, ਇੱਕ ਦੂਜੇ ਨੂੰ ਲਾਹਨਤਾਂ ਪਾਉਂਦੇ ਨੇ। ਇੱਧਰ ਕਲਗੀਧਰ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲ ਦੇ ਵਿੱਚ ਗੀਤ ਗਾ ਰਹੇ ਨੇ, ਜਿਹਨੂੰ ਕਹਿੰਦੇ ਨੇ ਖਿਆਲ ਪਾਤਸ਼ਾਹੀ ਦਸਵੀਂ। ਇੱਕ ਤਾਂ ਹੁੰਦਾ ਖਿਆਲ ਜੋ ਆਪਾਂ ਲੈਂਦੇ ਆ, ਇਹ ਖਿਆਲ ਸੰਗੀਤਮਈ ਹੈ। ਖਿਆਲ ਪਾਤਸ਼ਾਹੀ ਦਸਵੀਂ ਕਹਿੰਦੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਗੁਰੂ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਨੂੰ ਮਿੱਤਰ ਕਹਿ ਰਹੇ ਨੇ। ਕਹਿੰਦੇ ਸਾਡੇ ਪਿਆਰੇ ਮਿੱਤਰ ਨੂੰ ਸਾਡਾ ਹਾਲ ਦੱਸ ਦਿਓ ਕੋਈ ਜਾਣਾ ਜਾ ਕੇ। ਕਿਹੜਾ ਹਾਲ ਦੱਸਣਾ ਹੈ ਜੀ? ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਕੰਡਿਆਂ ਦੀ ਸੇਜਾਂ ਦੇ ਉੱਤੇ ਪਏ ਆ ਪਰ ਆਨੰਦ ਹੈ। ਤੁਹਾਡੀ ਯਾਦ ਤੋਂ ਬਿਨਾਂ ਜਿਹੜੀਆਂ ਰਜਾਈਆਂ ਲੈ ਕੇ ਸੌਂਦੇ ਆ ਨਾ, ਇਹ ਤਾਂ ਇਦਾਂ ਜਿਵੇਂ ਸੱਪ ਡੰਗ ਮਾਰਦੇ ਹੋਵਣ।
ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਹੇ ਹਰੀ ਅਕਾਲ ਪੁਰਖ ਵਾਹਿਗੁਰੂ, ਤੁਹਾਡੀ ਯਾਦ ਜੇ ਨਹੀਂ ਹੈ ਤਾਂ ਜੋ ਕੁਝ ਵੀ ਅਸੀਂ ਸਰਾਈਆਂ ਛਕਦੇ ਹਾਂ, ਪੀਂਦੇ ਹਾਂ, ਖਾਂਦੇ ਹਾਂ, ਉਹ ਤਾਂ ਇਦਾਂ ਜਿਵੇਂ ਕਸਾਈ ਦਾ ਬਿੰਗ ਸਹਿਣਾ ਪੈ ਰਿਹਾ ਹੋਵੇ। ਬਿੰਗ ਕਹਿੰਦੇ ਨੇ ਇੱਕ ਸੂਆ ਹੁੰਦਾ, ਜਦੋਂ ਸੂਰ ਨੂੰ ਮਾਰਨਾ ਹੋਵੇ ਨਾ ਤੇ ਉਹ ਛੁਰੇ ਨਾਲ, ਤਲਵਾਰ ਨਾਲ ਨਹੀਂ ਵੱਢਿਆ ਜਾਂਦਾ ਸੂਰ, ਉਹਦੀ ਗਰਦਨ ਮੋਟੀ ਹੁੰਦੀ, ਮਾਸ ਮੋਟਾ ਹੁੰਦਾ। ਤੇ ਕਹਿੰਦੇ ਫਿਰ ਸੂਰ ਦੇ ਢਿੱਡ ਦੇ ਵਿੱਚ, ਉਹਦੇ ਦਿਲ ਦੇ ਵਿੱਚ ਛੁਰਾ, ਇੱਕ ਸੂਆ ਮਾਰਨਾ ਪੈਂਦਾ ਤਿੱਖਾ ਜਿਹਾ, ਉਹਦੇ ਦਿਲ ਦੇ ਵਿੱਚ ਪਰੋਇਆ ਜਾਂਦਾ ਤੇ ਉਹਨੂੰ ਕਹਿੰਦੇ ਨੇ ਬਿੰਗ। ਤੇ ਉਹ ਲਫ਼ਜ਼ ਮਹਾਰਾਜ ਨੇ ਇੱਥੇ ਵਰਤਿਆ, ਬਿੰਗ ਕਸਾਈਆਂ ਦਾ ਸਹਿਣਾ। ਅੰਤ 'ਚ ਕਹਿੰਦੇ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਖੇੜੇ ਤੋਂ ਭਾਵ ਹੈ ਖੁਸ਼ੀ ਤੇ ਸੱਥਰ ਜਿਹਦੇ ਘਰ ਦੇ ਵਿੱਚ ਮਾਤਮ ਪਿਆ ਹੋਵੇ। ਕਹਿੰਦੇ ਆ ਜੀ ਉਹਦੇ ਸੱਥਰ ਵਿਛ ਗਏ ਉਹਨਾਂ ਦੇ ਘਰ 'ਚ। ਕਹਿੰਦੇ ਸਾਨੂੰ ਯਾਰੜੇ ਦਾ ਸੱਥਰ ਹੀ ਚੰਗਾ, ਇਹ ਦੁੱਖ ਤਕਲੀਫਾਂ ਚੰਗੀਆਂ ਨੇ, ਭੱਠ ਪੈਣ ਇਹੋ ਜਿਹੀਆਂ ਖੁਸ਼ੀਆਂ ਜਿਸ ਦੇ ਵਿੱਚ ਮੇਰਾ ਪਿਆਰਾ ਸ਼ਾਮਲ ਨਹੀਂ। ਉਲਾਮਾ ਨਹੀਂ ਦਿੱਤਾ ਮਹਾਰਾਜ ਜੀ ਨੇ। ਵੇਖੋ, ਉਲਾਹਨੋ ਮੈਂ ਕਾਹੂ ਨਾ ਕੀਓ। ਇੰਨਾ ਵੱਡਾ ਦੁੱਖ, ਅਨੰਦਪੁਰ ਸਾਹਿਬ ਮਹਾਰਾਜ ਦਾ ਉੱਜੜ ਗਿਆ, ਸਾਰਾ ਖਜ਼ਾਨਾ ਸਤਿਗੁਰਾਂ ਦਾ ਡੁੱਬ ਗਿਆ। ਪਿਤਾ ਜੀ ਪਹਿਲਾਂ ਸ਼ਹੀਦ ਹੋ ਗਏ, ਮਾਤਾ ਦਾ ਪਤਾ ਨਹੀਂ, ਦੋ ਬੱਚਿਆਂ ਦਾ ਵਿਛੋੜਾ ਪੈ ਗਿਆ, ਦੋ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਆਏ ਨੇ, ਕੁਝ ਵੀ ਕੋਲ ਨਹੀਂ। ਉਹ ਹਾਲਾਤ ਹੈ ਜਿਸ ਹਾਲਾਤ ਦੇ ਵਿੱਚ ਚੰਗਾ ਭਲਾ ਬੰਦਾ ਖੁਦਕੁਸ਼ੀ ਕਰ ਲੈਂਦਾ, ਉਹ ਹਾਲਾਤ ਹੈ ਜੀ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਉਸ ਹਾਲਾਤ ਦੇ ਵਿੱਚ ਬੈਠੇ ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮਰਿੰਦਾ ਨਾ ਕਹਿਣਾ। ਸੁੱਤੇ ਪਏ ਨੇ ਗੁਰੂ ਮਹਾਰਾਜ, ਇੱਕ ਹੱਥ ਦੇ ਵਿੱਚ ਤਲਵਾਰ ਹੈ, ਇੱਕ ਹੱਥ ਆਪਣੇ ਸਿਰ ਦੇ ਉੱਤੇ ਰੱਖਿਆ। ਸਿੰਘ ਜਿਹੜੇ ਨੇ ਤਾਰੇ ਦੀ ਸੇਧ ਦੇ ਵਿੱਚ ਲੱਭਦੇ ਲਭਾਉਂਦੇ ਆ ਰਹੇ ਨੇ ਬਾਦਸ਼ਾਹ ਮਹਾਰਾਜ ਨੂੰ। ਜਦੋਂ ਵੇਖਿਆ, ਨੇੜੇ ਪਹੁੰਚੇ ਨੇ, ਮਹਾਰਾਜ ਨੇ ਆਪਣਾ ਇੱਕ ਹੱਥ ਸੀਸ ਦੇ ਉੱਤੇ ਰੱਖਿਆ, ਸਿਰ ਦੇ ਉੱਤੇ, ਤੇ ਸਤਿਗੁਰਾਂ ਦੇ ਅੰਗੂਠੇ ਦੇ ਵਿੱਚ ਇੱਕ ਚਮੜੇ ਦਾ ਟੋਪ ਚੜ੍ਹਿਆ ਹੋਇਆ ਸੀ, ਉਹਨੂੰ ਕਹਿੰਦੇ ਗੁਲਸ਼ਤਰਾਨ। ਉਹਦੇ ਵਿੱਚ ਹੀਰਾ ਲੱਗਿਆ ਹੋਇਆ ਸੀ, ਬੜਾ ਕੀਮਤੀ ਨਗ। ਜਦੋਂ ਤੀਰ ਚਲਾਣੇ ਹੋਣ ਨਾ ਲਗਾਤਾਰ ਵਾਰ-ਵਾਰ, ਤੇ ਉਸ ਵੇਲੇ ਅੰਗੂਠੇ ਦੇ ਉੱਤੇ ਉਹ ਚਮੜੇ ਦਾ ਟੋਪ ਚੜਾਇਆ ਜਾਂਦਾ ਤਾਂ ਕਿ ਵਾਰ-ਵਾਰ ਤੀਰ ਚਲਾਉਂਦਿਆਂ ਹੋਇਆਂ ਅੰਗੂਠੇ ਤੇ ਛਾਲਾ ਨਾ ਪਵੇ, ਅੰਗੂਠਾ ਛਿੱਲਿਆ ਨਾ ਜਾਵੇ। ਇਸ ਕਰਕੇ ਉਹ ਚਮੜੇ ਦਾ ਟੋਪ ਚੜਾਇਆ ਜਾਂਦਾ ਸੀ, ਗੁਲਸ਼ਤਰਾਨ ਕਹਿੰਦੇ ਉਹਨੂੰ। ਤੇ ਉਹ ਮਹਾਰਾਜ ਜੀ ਦੇ ਚੜ੍ਹਿਆ ਹੋਇਆ ਸੀ ਅੰਗੂਠੇ ਤੇ, ਉਹ ਚਮਕਿਆ।
ਉਹ ਚਮਕਦਾ। ਤੇ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਲੱਭਦੇ ਲਭਾਂਦੇ ਉਧਰ ਆ ਗਏ। ਝਾੜੀਆਂ ਦੇ ਵਿੱਚ ਜਦੋਂ ਚਮਕਿਆ ਲਾਲ ਉਹ ਰਤਨ, ਵੇਖ ਲਿਆ ਕਿ ਕੋਈ ਚੀਜ਼ ਚਮਕਦੀ ਹੈ, ਗਏ ਤੇ ਤਿੰਨਾਂ ਸਿੰਘਾਂ ਦੀਆਂ ਭੁੱਬਾਂ ਨਿਕਲ ਗਈਆਂ। ਕੀ ਵੇਖਦੇ ਕਿ ਅਨੰਦਪੁਰੀ ਦਾ ਮਾਲਕ, ਬਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ, ਜਿਨ੍ਹਾਂ ਦੇ ਅੱਗੇ ਅੱਗੇ ਪ੍ਰਸਾਦੀ ਹਾਥੀ ਝੁੱਲਦੇ ਸੀ, ਛਤਰ ਝੁੱਲਦੇ ਸੀ, ਚੌਰ ਹੁੰਦੇ ਸੀ, ਤੇ ਅੱਜ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੰਗੇ ਪੈਰਾਂ ਸੁੱਤੇ ਪਏ ਨੇ ਝਾੜੀਆਂ ਦੇ ਉੱਤੇ। ਭਾਈ ਧਰਮ ਸਿੰਘ ਨੇ ਜਾ ਕੇ ਮਹਾਰਾਜ ਜੀ ਦੇ ਨਾ ਚਰਨਾਂ ਨੂੰ ਹੱਥ ਲਾਇਆ। ਉਹ ਚਰਨ ਜਿਨ੍ਹਾਂ ਚਰਨਾਂ ਦੇ ਵਿੱਚੋਂ ਲਹੂ ਚੱਲ ਰਿਹਾ ਸੀ, ਚਰਨ ਸੁੱਜੇ ਹੋਏ ਨੇ ਮਹਾਰਾਜ ਜੀ ਨੇ। ਠੰਡ ਵੀ ਹੈ, ਨੰਗੇ ਪੈਰਾਂ ਵੀ ਆਏ ਨੇ ਤੇ ਲੜਦੇ ਵੀ ਆ ਰਹੇ ਨੇ ਉਹ ਅਨੰਦਪੁਰ ਸਾਹਿਬ ਤੋਂ, ਤੇ ਚਰਨ ਸੁੱਜੇ ਹੋਏ ਨੇ ਮਹਾਰਾਜ ਜੀ ਦੇ, ਕੰਡੇ ਲੱਗੇ ਹੋਏ ਨੇ ਚਰਨਾਂ ਦੇ ਵਿੱਚ, ਇਹੋ ਜਿਹੇ ਵੀ ਕੰਡੇ ਕਿ ਥੱਲੋਂ ਦੀ ਸੂਲ ਨੇ ਵੜਨਾ ਤੇ ਉੱਪਰ ਨਿਕਲ ਜਾਣਾ, ਇੰਨੇ ਕੰਡੇ ਵੀ ਮਹਾਰਾਜ ਦੇ ਲੱਗੇ। ਜਦੋਂ ਹੱਥ ਲਾਇਆ, ਮਹਾਰਾਜ ਇੱਕਦਮ ਉੱਠੇ, ਆਪਣੀ ਤਲਵਾਰ ਨੂੰ ਹੱਥ ਪਾਇਆ, ਇੱਕਦਮ ਸਾਵਧਾਨ ਹੋਏ, ਵੇਖਿਆ ਵੀ ਸਿੰਘ ਆਏ ਨੇ। ਸਿੰਘਾਂ ਦੀਆਂ ਭੁੱਬਾਂ ਨਿਕਲੀਆਂ, ਮਹਾਰਾਜ ਕਿਹੜੇ ਹਾਲ ਪਏ ਹੋ? ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਆ ਗਏ ਹੋ ਸਿੰਘੋ, ਚਲੋ ਚੜ੍ਹਦੀ ਕਲਾ। ਸਵੇਰ ਹੋ ਚੁੱਕੀ ਸੀ ਤੇ ਸੰਗਤ ਜੀ, ਜਿਹੜੇ ਬਾਗ ਦੇ ਵਿੱਚ ਮਹਾਰਾਜ ਜੀ ਸੁੱਤੇ ਨੇ ਨਾ, ਉਹ ਬਾਗ ਸੀ ਗੁਲਾਬੇ ਦਾ। ਗੁਲਾਬਾ ਮਸੰਦ ਸੀ। ਇਹ ਦੋ ਭਰਾ ਨੇ, ਗੁਲਾਬਾ ਤੇ ਪੰਜਾਬਾ। ਗੁਲਾਬਾ ਮਸੰਦ ਵੀ ਆ ਗਿਆ ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਉਹ ਸਾਹਮਣੇ ਖੂਹ ਆ, ਅਸੀਂ ਜਲ ਛਕਣਾ। ਮਹਾਰਾਜ ਨੂੰ ਜਲ ਛਕਾਇਆ ਭਾਈ ਮਾਨ ਸਿੰਘ ਨੇ। ਇੱਥੇ ਮਹਾਰਾਜ ਜੀ ਨੇ ਭਾਈ ਮਾਨ ਸਿੰਘ ਨੂੰ ਵਰਦਾਨ ਦਿੱਤਾ। ਦੇਖੋ ਕਿਹੜੇ ਹਾਲਾਤ 'ਚ ਮਹਾਰਾਜ ਜੀ ਬੈਠੇ ਤੇ ਉੱਥੇ ਵੀ ਮਜ਼ਾਕ ਕਰਦੇ। ਕਹਿੰਦੇ, ਮਾਨ ਸਿੰਘ, ਆ ਤੇਰੀ ਪੱਗ ਟੇਢੀ ਹੋਈ ਪਈ ਆ, ਦਮਾਲਾ ਤੇਰਾ। ਮਾਨ ਸਿੰਘ, ਜਿਹੀ ਤੇਰੀ ਉੱਚੀ ਜਿਹੀ ਪੱਗ ਹੈ ਨਾ, ਤੇ ਇਹੋ ਜਿਹੇ ਦਮਾਲਿਆਂ ਵਰਗਾ ਤੇਰਾ ਨਿਹੰਗ ਪੰਥ ਚੱਲੇਗਾ। ਇਤਿਹਾਸ 'ਚ ਬਚਨ ਆਉਂਦੇ ਨੇ ਜੀ, ਨਾਮ ਨਿਹੰਗ ਅਨੇਕ ਅਕਾਲੀ। ਕਹਿੰਦੇ ਇਹੋ ਜਿਹਾ ਪੰਥ ਚੱਲੇਗਾ ਤੇਰਾ ਉੱਚੇ ਦਮਾਲਿਆਂ ਵਾਲਾ। ਭਾਈ ਮਾਨ ਸਿੰਘ ਮਹਾਰਾਜ ਜੀ ਦੇ ਕੋਲ ਬੈਠੇ ਨੇ। ਮਹਾਰਾਜ ਕਹਿੰਦੇ, ਜਲ ਛਕਣਾ, ਜਲ ਛਕਾਇਆ। ਗੁਲਾਬਾ ਵੀ ਆ ਗਿਆ, ਦਰਸ਼ਨ ਕੀਤੇ। ਮਹਾਰਾਜ, ਕਿੰਨੀ ਸ਼ਾਨੋ ਸ਼ੌਕਤ ਹੁੰਦੀ ਸੀ ਅਨੰਦਪੁਰ ਸਾਹਿਬ 'ਚ, ਅੱਜ ਕਿਹੜੇ ਹਾਲਾਤਾਂ ਦੇ ਵਿੱਚ ਬੈਠੇ ਹੋ? ਆਓ ਮਹਾਰਾਜ ਮੇਰੇ ਘਰੇ ਚੱਲੋ। ਭਾਈ ਦਇਆ ਸਿੰਘ ਤੇ ਧਰਮ ਸਿੰਘ ਨੇ ਸਤਿਗੁਰ ਮਹਾਰਾਜ ਜੀ ਨੂੰ ਸਹਾਰਾ ਦਿੱਤਾ ਮੋਢੇ ਦਾ, ਮੋਢੇ ਤੋਂ ਫੜ ਕੇ ਮਹਾਰਾਜ ਜੀ ਨੂੰ ਉਠਾਇਆ। ਚੱਲਿਆ ਨਹੀਂ ਜਾਂਦਾ, ਚਰਨ ਸੁੱਜੇ ਹੋਏ ਨੇ, ਕੰਡੇ ਵੱਜੇ ਹੋਏ ਨੇ।
ਤੇ ਉਸ ਵੇਲੇ ਭਾਈ ਗੁਲਾਬਾ ਜੀ ਆਪਣੇ ਘਰੇ ਲੈ ਕੇ ਗਏ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ। ਤੇ ਸੰਗਤ ਜੀ, ਇੱਧਰ ਆਈਏ ਹੁਣ ਚਮਕੌਰ ਦੀ ਗੜ੍ਹੀ ਵੱਲ। ਭਾਈ ਸੰਗਤ ਸਿੰਘ ਦਾ ਸੀਸ ਕੱਟ ਕੇ ਸਰਹੰਦ ਭੇਜਿਆ ਗਿਆ ਸ਼ਨਾਖਤ ਵਾਸਤੇ। ਪਿੱਛੇ ਜਿੰਨੇ 40 ਸਿੰਘ ਸ਼ਹੀਦ ਨੇ, ਉਹਨਾਂ ਦਾ ਸੰਸਕਾਰ ਕਿਹਨੇ ਕੀਤਾ? ਆ ਜਿਹੜੀ ਅੱਜ ਦੀ ਰਾਤ ਆਉਣੀ ਆ, ਉਹਨਾਂ ਦਾ ਸੰਸਕਾਰ ਚਮਕੌਰ ਸਾਹਿਬ ਦੇ ਨਾਲ ਇੱਕ ਪਿੰਡ ਪੈਂਦਾ ਬੇਲਾ, ਬੇਲਾ ਰਾਏਪੁਰ। ਰਾਏਪੁਰ ਦੀ ਰਹਿਣ ਵਾਲੀ ਇੱਕ ਬੱਚੀ, ਇੱਕ ਨੌਜਵਾਨ ਲੜਕੀ ਬੀਬੀ ਸ਼ਰਨ ਕੌਰ, ਤੇ ਉਹਦੇ ਮਨ ਦੇ ਵਿੱਚ ਆਇਆ, ਪਤਾ ਸੀ ਉਹਨੂੰ ਵੀ ਚਮਕੌਰ ਸਾਹਿਬ ਦੇ ਵਿੱਚ ਜੰਗ ਹੋ ਰਿਹਾ, ਮਨ ਦੇ ਵਿੱਚ ਆਇਆ, ਐ ਮਨਾ ਕਿਉਂ ਨਾ ਮੈਂ ਜਾ ਕੇ ਸੰਸਕਾਰ ਦੀ ਸੇਵਾ ਕਰ ਲਵਾਂ। ਦੇਖੋ, ਕਿਤੇ ਬੰਦੇ ਦੇ ਮਨ 'ਚ ਨਹੀਂ ਆਇਆ ਇਹ ਖਿਆਲ, ਇੱਕ ਬੀਬੀ ਦੇ ਮਨ 'ਚ ਆਇਆ। ਬੀਬੀਆਂ ਦੀ ਕੁਰਬਾਨੀ ਕਿੰਨੀ ਵੱਡੀ ਹੈ। ਉਹ ਬੀਬੀ ਸ਼ਰਨ ਕੌਰ ਰਾਤ ਦੇ ਹਨੇਰੇ ਦੇ ਵਿੱਚ ਜੰਗ ਦੇ ਮੈਦਾਨ 'ਚ ਜਾਂਦੀ ਹੈ, ਚਮਕੌਰ ਸਾਹਿਬ ਜਿੱਥੇ ਲਾਸ਼ਾਂ ਪਈਆਂ ਨੇ। ਸੰਗਤ ਜੀ, ਸੜਕ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਹੋਵੇ ਨਾ, ਤੇ ਚੰਗਾ ਭਲਾ ਬੰਦਾ ਕੋਲ ਨਹੀਂ ਖਲੋਂਦਾ ਲਾਸ਼ ਦੇ। ਤੇ ਉਹ ਲੜਕੀ ਰਾਤ ਨੂੰ ਲਾਸ਼ਾਂ ਦੇ ਵਿੱਚ ਘੁੰਮਦੀ ਹੈ, ਵੇਖਦੀ ਹੈ, ਸਿੰਘਾਂ ਦੇ ਕੜਿਆਂ ਤੋਂ ਪਛਾਣ ਕਰਦੀ, ਕਮਰ ਕੱਸੇ ਲੱਗੇ ਨੇ, ਦਾੜ੍ਹਾ ਵੇਖਦੀ ਹੈ, ਦਮਾਲਾ ਵੇਖਦੀ ਹੈ। ਤੇ ਫੇਰ ਹੈ ਸੀ ਲੜਕੀ ਵਿਚਾਰੀ, ਤੇ ਜਿੰਨੇ ਕੁ ਸਰੀਰ ਖਿੱਚ ਸਕੀ ਉਹ ਉਹਨਾਂ ਸਰੀਰਾਂ ਨੂੰ ਲਿਆ ਕੇ ਇੱਕ ਇੱਕ ਥਾਂ ਤੇ ਰੱਖੀ ਜਾਂਦੀ ਹੈ। ਇੱਕ ਸਿੰਘ ਦਾ ਸਰੀਰ ਲੱਭਿਆ, ਲਿਆ ਕੇ ਧਰਿਆ। ਫੇਰ ਜਾਂਦੀ ਹੈ, ਲਾਸ਼ਾਂ ਦੇ ਵਿੱਚ ਫਿਰਦੀ ਹੈ, ਕਿਉਂਕਿ ਤੁਰਕ ਬਹੁਤੇ ਮਰੇ ਹੋਏ ਨੇ, ਤੁਰਕਾਂ ਦੀਆਂ ਲਾਸ਼ਾਂ ਤਾਂ ਖਿਲਰੀਆਂ ਪਈਆਂ, ਢੇਰ ਹੀ ਲੱਗੇ ਹੋਏ ਨੇ, ਤੇ ਸਿੰਘਾਂ ਦੇ ਸਰੀਰ ਲੱਭਣੇ ਨੇ। ਉਹ ਜਿੰਨੇ ਕੁ ਸਰੀਰ ਉਸ ਲੜਕੀ ਨੂੰ ਲੱਭੇ, ਉਹ ਲੈ ਕੇ ਆਈ। ਇੱਕ ਦੇ ਉੱਪਰ ਇੱਕ ਸਰੀਰ ਧਰੇ, ਆਲੇ ਦੁਆਲੇ ਤੋਂ ਲੱਕੜਾਂ ਇਕੱਠੀਆਂ ਕੀਤੀਆਂ, ਸਲਵਾੜ ਆਦਿਕ, ਉਹ ਲੱਕੜਾਂ ਇਕੱਠੀਆਂ ਕਰਕੇ ਢੇਰੀ ਲਾਈ। ਤੇ ਮਨ ਦੇ ਵਿੱਚ ਆਇਆ ਕਿ ਸੂਰਜ ਨਿਕਲਣ ਤੋਂ ਪਹਿਲਾਂ, ਚਾਨਣਾ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਸੰਸਕਾਰ ਕਰ ਦੇਵਾਂ। ਤੇ ਜਦੋਂ ਸਰੀਰ ਇਕੱਠੇ ਕੀਤੇ ਤੇ ਉਸ ਵੇਲੇ ਬੀਬੀ ਸ਼ਰਨ ਕੌਰ ਨੇ ਅਰਦਾਸ ਕਰਕੇ, ਕੀਰਤਨ ਸੋਹਲੇ ਦਾ ਜਾਪ ਕਰਕੇ ਤੇ ਉਹਨਾਂ ਸਰੀਰਾਂ ਨੂੰ ਲਾਂਬੂ ਲਾਇਆ। ਹਾਲਾਂਕਿ ਸਾਹਿਬਜ਼ਾਦਿਆਂ ਦੇ ਸਰੀਰ ਨਹੀਂ ਸੀ ਮਿਲੇ ਉਹ ਬੱਚੀ ਨੂੰ। ਜਦੋਂ ਚਿਖਾ ਨੂੰ ਲਾਂਬੂ ਲਾਇਆ, ਭਾਂਬੜ ਉੱਠੇ ਅੱਗ ਦੇ ਬੜੇ ਉੱਪਰ ਤੱਕ, ਤੇ ਜਿਹੜੇ ਪਹਿਰਾ ਦਿੰਦੇ ਸੀ ਨਾ ਰਾਤ ਨੂੰ ਸੈਨਿਕ, ਉਹ ਦੌੜੇ ਆਏ ਵੀ ਇੰਨਾ ਭਾਂਬੜ ਕਿੱਥੇ ਬਲ ਗਿਆ ਜੰਗ ਦੇ ਮੈਦਾਨ ਦੇ ਵਿੱਚ। ਦੌੜੇ ਆਏ, ਕੀ ਵੇਖਦੇ ਕਿ ਇੱਕ ਬੀਬੀ ਉਹ ਕੋਲ ਖੜੀ ਆ ਅੱਗ ਦੇ ਭਾਂਬੜ ਦੇ। ਪਹਿਲਾਂ ਤਾਂ ਡਰ ਗਏ ਵੀ ਕਿਤੇ ਕੋਈ ਭੂਤ ਪ੍ਰੇਤ ਹੀ ਤਾਂ ਨਹੀਂ। ਫਿਰ ਜਦੋਂ ਅੱਗੇ ਗਏ ਤੇ ਵੇਖਦੇ ਨੇ ਉਹਦੇ ਹੱਥ ਦੇ ਵਿੱਚ ਤਲਵਾਰ ਹੈ ਤੇ ਸਿੰਘਣੀ ਹੈ।
ਤੇ ਉਹਨਾਂ ਨੇ ਉਸ ਲੜਕੀ ਨੂੰ ਵੀ ਹੱਥ ਪਾਇਆ। ਤੇ ਸੰਗਤ ਜੀ, ਉਹ ਬੀਬੀ ਸ਼ਰਨ ਕੌਰ ਉਹਨਾਂ ਤੁਰਕਾਂ ਦੇ ਨਾਲ ਲੜੀ। ਇਸਤਰੀ ਜਾਤ ਸੀ, ਕਿੰਨਾ ਕੁ ਸਮਾਂ ਲੜ ਸਕਦੀ? 2, 4, 10 ਨੂੰ ਝਟਕਾਇਆ ਤੇ ਜਾ ਕੇ ਉਹਨਾਂ ਤੁਰਕਾਂ ਨੇ ਫੇਰ ਉਹ ਬੀਬੀ ਨੂੰ ਵੀ ਖਤਮ ਕਰ ਦਿੱਤਾ। ਤੇ ਜਦੋਂ ਉਹ ਬੀਬੀ ਸ਼ਰਨ ਕੌਰ ਡਿੱਗੀ ਤੇ ਉਹਦਾ ਸਰੀਰ ਚੁੱਕ ਕੇ ਵੀ ਬਲਦੇ ਭਾਂਬੜ 'ਚ ਵਗਾ ਕੇ ਮਾਰਿਆ। ਜਿੱਥੇ ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਹੋ ਰਿਹਾ, ਬਲਦੇ ਭਾਂਬੜ ਦੇ ਵਿੱਚੋਂ ਮਾਰਿਆ ਸਰੀਰ ਚੁੱਕ ਕੇ। ਤੇ ਉਸ ਤੋਂ ਬਾਅਦ ਕਹਿੰਦੇ ਉਹ ਜਿੰਨਾ ਭਾਂਬੜ ਬਲਦਾ ਸੀ ਨਾ ਸਰੀਰਾਂ ਦਾ, ਉਹ ਪਾਣੀ ਪਾ ਕੇ ਬੁਝਾ ਦਿੱਤਾ, ਠੰਡਾ ਕਰ ਦਿੱਤਾ ਸਿਵਾ। ਕਹਿੰਦੇ ਵੀ ਨਾ, ਲਾਸ਼ਾਂ ਦਾ ਸੰਸਕਾਰ ਨਹੀਂ ਕਰਨ ਦੇਣਾ, ਇਹਨਾਂ ਦੇ ਸਰੀਰਾਂ ਦੀ ਬੇਹੁਰਮਤੀ ਹੋ ਲੈਣ ਦਿਓ। ਬਿਲਕੁਲ ਉਸੇ ਪ੍ਰਕਾਰ ਜਿਵੇਂ ਔਰੰਗਜ਼ੇਬ ਚਾਂਦਨੀ ਚੌਂਕ 'ਚ ਕਹਿੰਦਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਰੀਰ ਨਹੀਂ ਕਿਸੇ ਨੇ ਚੁੱਕਣਾ, ਤੇ ਉਹੀ ਗੱਲ ਇੱਥੇ ਵੀ ਵਰਤਦੇ ਨੇ, ਇਹਨਾਂ ਦੇ ਸਰੀਰਾਂ ਦਾ ਸੰਸਕਾਰ ਨਹੀਂ ਕਰਨਾ ਸਿੰਘਾਂ ਦੇ ਸਰੀਰਾਂ ਦਾ। ਤੇ ਸੰਗਤ ਜੀ, ਉਹ ਸਰੀਰਾਂ ਦਾ ਫਿਰ ਅੱਧ ਸੜੀਆਂ ਲਾਸ਼ਾਂ ਉੱਥੇ ਪਈਆਂ ਨੇ। ਤੇ ਉਸ ਤੋਂ ਬਾਅਦ ਜਿਵੇਂ ਭਾਈ ਰਾਮਾ ਤੇ ਭਾਈ ਤਲੋਕਾ ਜਿਵੇਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਕਰਦੇ ਨੇ, ਤੇ ਉਹ ਕਥਾ ਆਪਾਂ ਕੱਲ੍ਹ ਦੇ ਪ੍ਰਕਰਣਾਂ ਦੇ ਵਿੱਚ ਸਰਵਣ ਕਰਾਂਗੇ। ਜਿਵੇਂ ਜਿਵੇਂ ਦਿਹਾੜੇ ਆਉਂਦੇ ਨੇ ਉਵੇਂ ਉਵੇਂ ਇਹਨਾਂ ਦਿਨਾਂ ਦੇ ਵਿਚਾਰ ਉਹ ਆਪਾਂ ਕਰਦੇ ਜਾਵਾਂਗੇ। ਹਲੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪ੍ਰਕਰਨ ਨਹੀਂ ਲਿਆ, ਕਿਉਂਕਿ ਜਦੋਂ ਇਹ ਇਤਿਹਾਸ ਮੁਕੰਮਲ ਹੋ ਜਾਵੇਗਾ ਨਾ ਚਮਕੌਰ ਸਾਹਿਬ ਦਾ ਤੇ ਮਾਛੀਵਾੜੇ ਦਾ, ਤੇ ਫਿਰ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਸਰਵਣ ਕਰਾਂਗੇ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਨਮਸਕਾਰ ਹੈ ਬੀਬੀ ਸ਼ਰਨ ਕੌਰ ਦੀ ਸ਼ਹਾਦਤ ਨੂੰ, ਜਿਨ੍ਹਾਂ ਨੇ ਉਹਨਾਂ ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਕਰਦਿਆਂ ਆਪਣੀ ਸ਼ਹਾਦਤ ਦਿੱਤੀ ਹੈ। ਚਮਕੌਰ ਦੀ ਗੜ੍ਹੀ ਦੇ ਸਾਰੇ ਸਿੰਘਾਂ ਦੇ ਚਰਨਾਂ 'ਚ ਨਮਸਕਾਰ ਹੈ। ਸਾਧ ਸੰਗਤ ਜੀ, ਬੇਨਤੀ ਹੈ ਕਿ 13 ਪੋਹ ਦੇ ਦਿਨ ਭਾਵ 27 ਦਸੰਬਰ ਨੂੰ ਇਹਨਾਂ ਪਾਵਨ ਸਥਾਨਾਂ ਵਿਖੇ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤੱਕ ਸੰਗਤੀ ਰੂਪ ਦੇ ਵਿੱਚ ਜਾਪ ਹੋਣੇ ਨੇ। ਵਧ ਚੜ੍ਹ ਕੇ ਸਾਰੀ ਸੰਗਤ ਨੇ ਜਾਪ ਦੇ ਵਿੱਚ ਹਿੱਸਾ ਲੈਣਾ ਹੈ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਿਸ ਕਿਸੇ ਸੰਗਤ ਦਾ ਸਵਾਲ ਹੋਵੇ ਉਹ ਪੁੱਛ ਵੀ ਸਕਦੇ ਨੇ। ਜਿਵੇਂ ਮਹਾਰਾਜ ਜੀ ਸੁਮੱਤ ਬਖਸ਼ਿਸ਼ ਕਰਨ ਉਵੇਂ ਆਪਾਂ ਵਿਚਾਰ ਕਰਦੇ ਜਾਵਾਂਗੇ। ਸੰਗਤ ਦੇ ਵਿੱਚੋਂ ਵੀ ਜੇ ਕਿਸੇ ਨੂੰ ਇਤਿਹਾਸ ਦਾ ਪਤਾ ਹੋਵੇ ਕਿ ਬਾਬਾ ਜੀ ਇੱਦਾਂ ਨਹੀਂ ਇੱਦਾਂ ਹੋਇਆ, ਜਾਂ ਆਹ ਗੱਲ ਨਵੀਂ ਆ, ਆਹ ਗੱਲ ਪਤਾ, ਤੇ ਉਹ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨ। ਬੁਲਾਓ ਗੱਜ ਵੱਜ ਕੇ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।